ਤਾਂ ਇਸ ਸਮੇਂ ਆਮ ਆਦਮੀ ਪਾਰਟੀ ਦੇ ਲੁਧਿਆਣਾ ਰੋਡ ਸ਼ੋਅ ਦੇ ਵਿੱਚ ਸੀਐਮ ਮਾਨ ਪਹੁੰਚੇ ਹੋਏ ਨੇ। ਇੱਕ ਵੀਰ ਇੱਥੇ ਮਿਲੇ ਨੇ, ਵਿਦੇਸ਼ ਤੋਂ ਆਏ ਨੇ ਸਪੈਸ਼ਲ, ਕਹਿੰਦੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਲਈ ਆਏ ਆ। ਗੱਲਬਾਤ ਕਰਦੇ ਆ। ਵੀਰੇ, ਸਭ ਤੋਂ ਪਹਿਲਾਂ ਤਾਂ ਨਾਮ ਦੱਸੋ ਤੇ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਮਲ ਮਾਗਟਾ। ਮੈਂ ਵੈਸੇ 2017 ਦੀ ਇਲੈਕਸ਼ਨ ਦੇ ਵਿੱਚ ਅਮਰੀਕਾ ਛੱਡ ਕੇ ਇੰਡੀਆ ਵਸ ਗਿਆ ਸੀ ਪੱਕੇ ਤੌਰ ਤੇ, ਤੇ ਭਗਵੰਤ ਮਾਨ ਦੇ ਅਸੀਂ ਸਪੋਰਟਰ ਹਾਂ ਭਮੱਕੜ।
ਕਾਰਨ?
ਕਾਰਨ ਇਹ ਆ ਕਿ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਵਰਗੇ ਇਮਾਨਦਾਰ ਬੰਦੇ ਹੀ ਦੇਸ਼ ਨੂੰ ਅੱਗੇ ਲਿਜਾ ਸਕਦੇ।
ਤੁਸੀਂ ਅਮਰੀਕਾ ਦਾ ਜ਼ਿਕਰ ਕੀਤਾ, ਅਮਰੀਕਾ ਛੱਡ ਕੇ ਤੁਸੀਂ ਪੰਜਾਬ 'ਚ ਆਏ ਹੋ, ਉੱਥੇ ਪੀਆਰ ਸੀਗੇ ਪੱਕੇ ਤੌਰ ਤੇ ਰਹਿੰਦੇ?
ਹਾਂਜੀ, ਮੈਂ ਪੱਕੇ ਤੌਰ ਤੇ, ਮੈਂ 10 ਸਾਲ ਉੱਥੇ ਰਹਿ ਕੇ ਫਿਰ ਮੈਂ ਡਿਸਾਈਡ ਕਰਿਆ ਕਿ ਇੰਡੀਆ ਮੂਵ ਹੋਣਾ।
ਇਹ ਕਾਰਨ ਕੀ ਰਿਹਾ? ਅਮਰੀਕਾ ਵਰਗਾ ਦੇਸ਼ ਤੁਸੀਂ ਕਹਿ ਰਹੇ ਹੋ ਮੈਂ ਛੱਡ ਕੇ ਆਇਆ, ਲੋਕ ਤਾਂ ਉੱਥੇ ਜਾਣ ਨੂੰ ਤਰਸਦੇ ਆ, 40-40 ਲੱਖ ਦੇ ਕੇ ਡੌਂਕੀ ਲਾ ਕੇ ਜਾਂਦੇ ਆ।
ਜਿਹੜਾ ਉੱਥੇ ਗਿਆ ਨਹੀਂ ਉਹਨੂੰ ਥੋੜੀ ਜਿਹੀ ਕਿਉਰਿਓਸਿਟੀ ਰਹਿੰਦੀ ਆ ਕਿ ਜਾਣਾ, ਪਰ ਪੰਜਾਬ ਵਰਗੀ ਜਰਖੇਜ ਧਰਤੀ, ਓਪਰਚੁਨਿਟੀ ਦੇ ਮੌਕੇ ਪੰਜਾਬ ਤੋਂ ਵੱਧ ਦੁਨੀਆ ਤੇ ਕਿਤੇ ਵੀ ਨਹੀਂ ਗਏ।
ਤਾਂ ਕਿਸ ਤਰੀਕੇ ਹੁਣ ਜੋ ਤੁਸੀਂ ਸਪੋਰਟ ਕਰ ਰਹੇ ਹੋ, ਕੋਈ ਪਾਰਟੀ ਦੇ ਵੱਲੋਂ ਅਹੁਦਾ ਤੁਹਾਡੇ ਕੋਲ ਹੈ ਜਾਂ ਸਿਰਫ ਇੱਕ ਐਜ਼ ਅ ਵਰਕਰ ਹੀ ਕੰਮ ਕਰ ਰਹੇ ਹੋ?
ਅਸੀਂ ਜੀ ਨਿਸ਼ਕਾਮ ਸੇਵਾ ਵਾਲੇ ਬੰਦੇ ਆ। ਅਸੀਂ ਸਪੋਰਟਸ ਦੇ ਲਈ ਵੀ ਸੇਵਾ ਕਰਦੇ ਆ। ਅਸੀਂ ਹਰੇਕ ਸਾਲ ਕਬੱਡੀ ਕੱਪ ਕਰਾਉਂਦੇ ਆ, ਬੱਚਿਆਂ ਨੂੰ ਵਰਦੀਆਂ ਵਗੈਰਾ ਜਾਂ ਪ੍ਰਬੰਧ ਕਰਦੇ ਆ ਉਹਨਾਂ ਦੇ ਰਹਿਣ ਸਹਿਣ ਦਾ, ਖੇਡਾਂ ਦੇ ਵਿੱਚ ਵੀ ਅਸੀਂ ਯੋਗਦਾਨ ਕਰਦੇ ਆ ਤੇ ਆਮ ਆਦਮੀ ਪਾਰਟੀ ਲਈ ਅਸੀਂ ਸੇਵਾ ਕਰ ਰਹੇ ਹਾਂ। ਕੋਈ ਅਹੁਦਾ ਨਹੀਂ ਚਾਹੀਦਾ, ਨਾ ਅਸੀਂ ਸਭ ਤੋਂ ਕੋਈ ਅਹੁਦਾ ਮੰਗਿਆ।
ਤਾਂ ਅੱਜ ਰੋਡ ਸ਼ੋਅ ਦੇ ਵਿੱਚ ਵੀ ਪਹੁੰਚੇ ਹੋਏ ਹੋ ਤੁਸੀਂ, ਇਸ ਤਰੀਕੇ ਹਰ ਅੱਗੇ ਵੀ ਰੋਡ ਸ਼ੋਅ ਦੇ ਵਿੱਚ ਜਾਂਦੇ ਹੋ ਜਾਂ ਅੱਜ ਸੀਐਮ ਸਾਹਿਬ ਆਏ ਨੇ ਤਾਂ ਆਏ ਹੋ?
ਨਹੀਂ, ਅਸੀਂ ਤਾਂ ਹਰ ਰੋਜ਼ ਹੀ ਪੱਪੀ ਜੀ ਦੀ ਹੈਲਪ ਲਈ ਜਾਂ ਜਿਹੜੇ ਵੀ ਸਾਡੇ ਕੈਂਡੀਡੇਟ ਨੇ, ਜਿੱਥੇ ਵੀ ਸਾਨੂੰ ਲੱਗਦਾ ਕਿ ਇੱਥੇ ਜਾਣਾ ਚਾਹੀਦਾ, ਅਸੀਂ ਆਪਦੀਆਂ ਦੋ ਗੱਡੀਆਂ ਲੈ ਕੇ ਉੱਥੇ ਜ਼ਰੂਰ ਪਹੁੰਚਦੇ ਹਾਂ ਜੀ ਸੇਵਾ ਕਰਨ।
ਤੇਲ ਪਾਣੀ ਖਰਚਾ ਆਪਦਾ ਹੁੰਦਾ ਜਾਂ ਉਹ ਐਮਪੀ ਸਾਹਿਬ ਉਮੀਦਵਾਰ ਸਾਹਿਬ ਦਾ ਹੁੰਦਾ ਵਾ?
ਨਹੀਂ, ਪਿਛਲੇ 5-7 ਸਾਲ ਤੋਂ ਆਮ ਆਦਮੀ ਦੀ ਸੇਵਾ ਕਰ ਰਹੇ ਹਾਂ ਗੁਰੂ ਮਹਾਰਾਜ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ, ਤੇ ਗੁਰੂ ਮਹਾਰਾਜ ਇਦਾਂ ਹੀ ਇੱਕ ਚੰਗੇ ਨੇਤਾ ਜੋ ਇਮਾਨਦਾਰ ਆ, ਪੰਜਾਬ ਦਾ ਭਲਾ ਚਾਹੁੰਦਾ, ਉਹਦੇ ਨਾਲ ਅਸੀਂ ਤਿਣਕਾ ਭਰ ਸਹਾਰਾ ਮਾਨ ਸਾਹਿਬ ਲਈ ਬਣ ਰਹੇ ਹਾਂ ਤਾਂ ਜੋ ਪੰਜਾਬ ਦਾ ਭਲਾ ਕਰ ਸਕਣ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਸ ਸਮੇਂ ਆਮ ਆਦਮੀ ਪਾਰਟੀ ਦੇ ਲੁਧਿਆਣਾ ਰੋਡ ਸ਼ੋਅ ਦੇ ਵਿੱਚ ਸੀਐਮ ਮਾਨ ਪਹੁੰਚੇ ਹੋਏ ਨੇ। ਇੱਕ ਵੀਰ ਇੱਥੇ ਮਿਲੇ ਨੇ, ਵਿਦੇਸ਼ ਤੋਂ ਆਏ ਨੇ ਸਪੈਸ਼ਲ, ਕਹਿੰਦੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਲਈ ਆਏ ਆ। ਗੱਲਬਾਤ ਕਰਦੇ ਆ। ਵੀਰੇ, ਸਭ ਤੋਂ ਪਹਿਲਾਂ ਤਾਂ ਨਾਮ ਦੱਸੋ ਤੇ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਮਲ ਮਾਗਟਾ। ਮੈਂ ਵੈਸੇ 2017 ਦੀ ਇਲੈਕਸ਼ਨ ਦੇ ਵਿੱਚ ਅਮਰੀਕਾ ਛੱਡ ਕੇ ਇੰਡੀਆ ਵਸ ਗਿਆ ਸੀ ਪੱਕੇ ਤੌਰ ਤੇ, ਤੇ ਭਗਵੰਤ ਮਾਨ ਦੇ ਅਸੀਂ ਸਪੋਰਟਰ ਹਾਂ ਭਮੱਕੜ।
ਕਾਰਨ?
ਕਾਰਨ ਇਹ ਆ ਕਿ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਵਰਗੇ ਇਮਾਨਦਾਰ ਬੰਦੇ ਹੀ ਦੇਸ਼ ਨੂੰ ਅੱਗੇ ਲਿਜਾ ਸਕਦੇ।
ਤੁਸੀਂ ਅਮਰੀਕਾ ਦਾ ਜ਼ਿਕਰ ਕੀਤਾ, ਅਮਰੀਕਾ ਛੱਡ ਕੇ ਤੁਸੀਂ ਪੰਜਾਬ 'ਚ ਆਏ ਹੋ, ਉੱਥੇ ਪੀਆਰ ਸੀਗੇ ਪੱਕੇ ਤੌਰ ਤੇ ਰਹਿੰਦੇ?
ਹਾਂਜੀ, ਮੈਂ ਪੱਕੇ ਤੌਰ ਤੇ, ਮੈਂ 10 ਸਾਲ ਉੱਥੇ ਰਹਿ ਕੇ ਫਿਰ ਮੈਂ ਡਿਸਾਈਡ ਕਰਿਆ ਕਿ ਇੰਡੀਆ ਮੂਵ ਹੋਣਾ।
ਇਹ ਕਾਰਨ ਕੀ ਰਿਹਾ? ਅਮਰੀਕਾ ਵਰਗਾ ਦੇਸ਼ ਤੁਸੀਂ ਕਹਿ ਰਹੇ ਹੋ ਮੈਂ ਛੱਡ ਕੇ ਆਇਆ, ਲੋਕ ਤਾਂ ਉੱਥੇ ਜਾਣ ਨੂੰ ਤਰਸਦੇ ਆ, 40-40 ਲੱਖ ਦੇ ਕੇ ਡੌਂਕੀ ਲਾ ਕੇ ਜਾਂਦੇ ਆ।
ਜਿਹੜਾ ਉੱਥੇ ਗਿਆ ਨਹੀਂ ਉਹਨੂੰ ਥੋੜੀ ਜਿਹੀ ਕਿਉਰਿਓਸਿਟੀ ਰਹਿੰਦੀ ਆ ਕਿ ਜਾਣਾ, ਪਰ ਪੰਜਾਬ ਵਰਗੀ ਜਰਖੇਜ ਧਰਤੀ, ਓਪਰਚੁਨਿਟੀ ਦੇ ਮੌਕੇ ਪੰਜਾਬ ਤੋਂ ਵੱਧ ਦੁਨੀਆ ਤੇ ਕਿਤੇ ਵੀ ਨਹੀਂ ਗਏ।
ਤਾਂ ਕਿਸ ਤਰੀਕੇ ਹੁਣ ਜੋ ਤੁਸੀਂ ਸਪੋਰਟ ਕਰ ਰਹੇ ਹੋ, ਕੋਈ ਪਾਰਟੀ ਦੇ ਵੱਲੋਂ ਅਹੁਦਾ ਤੁਹਾਡੇ ਕੋਲ ਹੈ ਜਾਂ ਸਿਰਫ ਇੱਕ ਐਜ਼ ਅ ਵਰਕਰ ਹੀ ਕੰਮ ਕਰ ਰਹੇ ਹੋ?
ਅਸੀਂ ਜੀ ਨਿਸ਼ਕਾਮ ਸੇਵਾ ਵਾਲੇ ਬੰਦੇ ਆ। ਅਸੀਂ ਸਪੋਰਟਸ ਦੇ ਲਈ ਵੀ ਸੇਵਾ ਕਰਦੇ ਆ। ਅਸੀਂ ਹਰੇਕ ਸਾਲ ਕਬੱਡੀ ਕੱਪ ਕਰਾਉਂਦੇ ਆ, ਬੱਚਿਆਂ ਨੂੰ ਵਰਦੀਆਂ ਵਗੈਰਾ ਜਾਂ ਪ੍ਰਬੰਧ ਕਰਦੇ ਆ ਉਹਨਾਂ ਦੇ ਰਹਿਣ ਸਹਿਣ ਦਾ, ਖੇਡਾਂ ਦੇ ਵਿੱਚ ਵੀ ਅਸੀਂ ਯੋਗਦਾਨ ਕਰਦੇ ਆ ਤੇ ਆਮ ਆਦਮੀ ਪਾਰਟੀ ਲਈ ਅਸੀਂ ਸੇਵਾ ਕਰ ਰਹੇ ਹਾਂ। ਕੋਈ ਅਹੁਦਾ ਨਹੀਂ ਚਾਹੀਦਾ, ਨਾ ਅਸੀਂ ਸਭ ਤੋਂ ਕੋਈ ਅਹੁਦਾ ਮੰਗਿਆ।
ਤਾਂ ਅੱਜ ਰੋਡ ਸ਼ੋਅ ਦੇ ਵਿੱਚ ਵੀ ਪਹੁੰਚੇ ਹੋਏ ਹੋ ਤੁਸੀਂ, ਇਸ ਤਰੀਕੇ ਹਰ ਅੱਗੇ ਵੀ ਰੋਡ ਸ਼ੋਅ ਦੇ ਵਿੱਚ ਜਾਂਦੇ ਹੋ ਜਾਂ ਅੱਜ ਸੀਐਮ ਸਾਹਿਬ ਆਏ ਨੇ ਤਾਂ ਆਏ ਹੋ?
ਨਹੀਂ, ਅਸੀਂ ਤਾਂ ਹਰ ਰੋਜ਼ ਹੀ ਪੱਪੀ ਜੀ ਦੀ ਹੈਲਪ ਲਈ ਜਾਂ ਜਿਹੜੇ ਵੀ ਸਾਡੇ ਕੈਂਡੀਡੇਟ ਨੇ, ਜਿੱਥੇ ਵੀ ਸਾਨੂੰ ਲੱਗਦਾ ਕਿ ਇੱਥੇ ਜਾਣਾ ਚਾਹੀਦਾ, ਅਸੀਂ ਆਪਦੀਆਂ ਦੋ ਗੱਡੀਆਂ ਲੈ ਕੇ ਉੱਥੇ ਜ਼ਰੂਰ ਪਹੁੰਚਦੇ ਹਾਂ ਜੀ ਸੇਵਾ ਕਰਨ।
ਤੇਲ ਪਾਣੀ ਖਰਚਾ ਆਪਦਾ ਹੁੰਦਾ ਜਾਂ ਉਹ ਐਮਪੀ ਸਾਹਿਬ ਉਮੀਦਵਾਰ ਸਾਹਿਬ ਦਾ ਹੁੰਦਾ ਵਾ?
ਨਹੀਂ, ਪਿਛਲੇ 5-7 ਸਾਲ ਤੋਂ ਆਮ ਆਦਮੀ ਦੀ ਸੇਵਾ ਕਰ ਰਹੇ ਹਾਂ ਗੁਰੂ ਮਹਾਰਾਜ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ, ਤੇ ਗੁਰੂ ਮਹਾਰਾਜ ਇਦਾਂ ਹੀ ਇੱਕ ਚੰਗੇ ਨੇਤਾ ਜੋ ਇਮਾਨਦਾਰ ਆ, ਪੰਜਾਬ ਦਾ ਭਲਾ ਚਾਹੁੰਦਾ, ਉਹਦੇ ਨਾਲ ਅਸੀਂ ਤਿਣਕਾ ਭਰ ਸਹਾਰਾ ਮਾਨ ਸਾਹਿਬ ਲਈ ਬਣ ਰਹੇ ਹਾਂ ਤਾਂ ਜੋ ਪੰਜਾਬ ਦਾ ਭਲਾ ਕਰ ਸਕਣ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ।